ਸੌਣ ਨਾਲ ਵੀ ਥਕਾਵਟ ਹੋ ਜਾਂਦੀ ਹੈ, ਆਰਾਮ ਕਰਨ ਨਾਲ ਵੀ ਸਰੀਰ ਥੱਕ ਜਾਂਦਾ। ਰਾਤ ਨੂੰ ਵੀ ਸੌਂਗੇ, ਦਿਨੇ ਵੀ ਸੌਂਗੇ, 10 ਘੰਟੇ ਦੀ ਸਲੀਪ ਹੋ ਗਈ, ਤਾਂ ਜਦੋਂ ਵੀ ਉੱਠੇਂਗੇ ਉਹ ਆਪਣੇ ਆਪ 'ਚ ਥਕਾਵਟ ਫੀਲ ਕਰੇਂਗੇ, ਕਿਉਂਕਿ ਤੁਹਾਡੀ ਬਾਡੀ ਨੇ ਵਧੀਆ ਐਨਰਜੀ ਨਹੀਂ ਬਣਾ ਕੇ ਤੁਹਾਨੂੰ ਦੇਣੀ। ਫਿਰ ਡਿਪਰੈਸ਼ਨ ਦਾ ਰਿਸਕ ਵੱਧ ਸਕਦਾ, ਪ੍ਰੋਡਕਟੀਵਿਟੀ ਜਿਹੜੀ ਦਿਮਾਗ ਦੀ ਸੋਚਣ ਸ਼ਕਤੀ ਉਹ ਘਟਦੀ ਆ, weight gain ਹੋਊਗਾ, ਪਏ ਰਹਿਣਾ ਤੁਹਾਡੀ ਬਾਡੀ ਜਿਹੜੀ ਇਨਸੂਲਿਨ ਸੈਂਸਿਟੀਵਿਟੀ ਗਵਾ ਦੂਗੀ, ਖਾਧੀ ਹੋਈ ਜੋ ਵੀ ਸ਼ੂਗਰ ਆ ਜਾਂ ਖਾਧਾ ਹੋਇਆ ਫੂਡ ਨਹੀਂ ਤੁਹਾਡੇ ਵਧੀਆ ਹਜਮ ਹੋਣਾ, ਹਾਰਮੋਨ ਅਨਬੈਲੈਂਸ ਹੋਣਗੇ, ਸਰਕੇਡੀਅਨ ਰਿਦਮ ਤੁਹਾਡਾ ਵਿਗੜੂਗਾ ਕਿ ਇੱਕ ਪਾਸੇ ਬਾਡੀ ਆਪਣੇ ਆਪ ਨੂੰ ਅਲਰਟ ਕਰਦੀ ਆ, ਇੱਕ ਪਾਸੇ ਉਹ ਸੌਂਦੀ ਆ, ਪਰ ਉਹ ਤੁਹਾਡਾ ਹੁਣ ਜਿਹੜਾ ਇਹ ਸਾਰਾ ਕਲੌਕ ਉਹਦੀ ਗੜਬੜ ਹੋ ਗਈ ਆ। ਕੁਛ ਸਟੱਡੀਆਂ ਨੇ ਇਹ ਵੀ ਕਿਹਾ ਕਿ ਦਿਲ ਦੀ ਪ੍ਰੋਬਲਮਾਂ ਦਾ ਵਧਣ ਦਾ ਵੀ ਡਰ ਆ, ਕਿਉਂਕਿ ਜਿਹੜਾ ਸਰੀਰ ਆ ਨਾ, ਇਹਨੇ ਆਪਣੀ ਓਨੀ ਕੁ ਨੀਂਦ ਪੂਰੀ ਕਰਨੀ ਜਿੰਨੀ ਕੁ ਇਹਨੂੰ ਲੋੜ ਆ, ਵਾਧੂ ਪਿਆਂ ਦਾ ਕੋਈ ਫਾਇਦਾ ਨਹੀਂ, ਕਿਉਂਕਿ ਜਿੰਨੀ ਡੀਪ ਸਲੀਪ ਜਾਂ ਜਿੰਨੀ ਰਿਮ ਸਲੀਪ ਜਿੰਨੀ ਪਰਸੈਂਟ ਆਉਣੀ ਆ ਉਹਨੂੰ, ਉਹਨੇ ਓਨੀ ਕੁ ਹੀ ਲੈਣੀ ਆ। ਅਸੀਂ ਗੁਰਦੁਆਰਾ ਸਾਹਿਬ ਗਏ ਸੀਗੇ, ਹਰਿਮੰਦਰ ਸਾਹਿਬ ਪਿੱਛੇ ਜੇ, ਉਦੋਂ ਅਸੀਂ ਰਾਤ ਨੂੰ ਸੁੱਤੇ ਨਹੀਂ ਸੀ, ਰਾਤ ਨੂੰ ਉਤਰੇ ਸੀ। ਦੂਜਾ ਦਿਨ ਵੀ ਸਾਡਾ ਉਦੋਂ ਹੀ ਲੰਘ ਗਿਆ। ਉਸ ਤੋਂ ਬਾਅਦ ਜਿਸ ਦਿਨ ਅਸੀਂ ਰਾਤ ਨੂੰ ਆ ਕੇ ਪਏ ਸੁੱਤੇ, ਉਦੋਂ ਪਤਾ ਨਹੀਂ ਲੱਗਿਆ ਕਿ ਕਿੱਥੇ ਪਏ ਆ। ਨਹੀਂ ਬੰਦੇ ਨੂੰ ਛੇਤੀ ਛੇਤੀ ਨੀਂਦ ਨਹੀਂ ਆਉਂਦੀ, ਪੂਰੇ 10 ਘੰਟੇ ਪਤਾ ਨਹੀਂ ਲੱਗਿਆ, ਕਿਉਂਕਿ ਬਾਡੀ ਨੂੰ ਜਿੰਨੀ ਸਲੀਪ ਘਟੀ ਹੁੰਦੀ ਆ ਓਨਾ ਇਹ ਪੂਰਾ ਕਰ ਲੈਂਦੀ ਆ। ਨਹੀਂ ਬੰਦਾ ਲਾਈਟ ਸਲੀਪ 'ਚ ਪਿਆ ਰਹਿੰਦਾ। ਲਾਈਟ ਸਲੀਪ ਕੀ ਹੁੰਦੀ ਹੈ ਜੀ? ਤੁਸੀਂ ਪਾਸੇ ਪੂਸੀ ਮਾਰਦੇ ਹੋ, ਡੀਪ ਨਹੀਂ ਜਾਂਦੀ। ਬਹੁਤਾਤ ਹਰ ਇੱਕ ਚੀਜ਼ ਦੀ ਮਾੜੀ ਆ। ਤੁਸੀਂ ਆਪਣਾ ਸਵੀਟ ਸਪੌਟ ਦੇਖਣਾ, ਤੁਸੀਂ ਗੁੱਡ ਫੀਲ ਕਰਦੇ ਹੋ। ਜੇ ਤੁਹਾਨੂੰ ਲੱਗਦਾ ਕਿ 4 ਘੰਟੇ ਦੀ 5 ਘੰਟੇ ਤੁਹਾਡੇ ਲਈ ਘੱਟ ਆ, ਤਾਂ ਤੁਸੀਂ ਦੇਖੋ ਕਿ 7 ਜਾਂ 8 ਘੰਟੇ 'ਚ ਕਿੱਥੇ ਤੁਹਾਡੀ ਬਾਡੀ ਵਧੀਆ ਰਿਸਪੌਂਸ ਕਰਦੀ ਆ। ਕਈ ਬੰਦੇ ਤਾਂ ਇਹ ਵੀ ਕਹਿੰਦੇ ਨੇ ਵੀ ਸਾਨੂੰ ਤਾਂ 6 ਦੀ ਲੋੜ ਆ, 8 ਸੌਂਦੇ ਆ, ਸਾਨੂੰ ਗੜਬੜ ਹੁੰਦੀ।